ਮੇਰਾ ਨਾਮ ਅਨਮੋਲਪ੍ਰੀਤ ਸਿੰਘ ਹੈ। ਮੈਂ ਪਿੰਡ ਦੇਵੀਵਾਲ ਤੋਂ ਬਿਲੋਂਗ ਕਰਦਾ ਹਾਂ। ਮੈਂ ਕੱਲ੍ਹ ਇੱਥੇ ਪਿੰਡ ਦੇਵੀਵਾਲ ਵਿੱਚ ਆਪਣੇ ਘਰ ਦੇ ਸਾਹਮਣੇ ਇੱਕ ਲੈਪੜ ਦੇਖਿਆ, ਜੋ ਕਿ ਬਹੁਤ ਖਤਰਨਾਕ ਲੱਗ ਰਿਹਾ ਸੀ ਮੈਨੂੰ। ਇਸ ਕਰਕੇ ਮੈਂ ਫਿਰ ਆਪਣੇ ਪੇਰੈਂਟਸ ਨੂੰ ਉਠਾਇਆ ਅਤੇ ਕਰੀਬ 11 ਕੁ ਵਜੇ ਦਾ ਟਾਈਮ ਸੀ, 11 ਕੁ ਵਜੇ ਦਾ ਟਾਈਮ ਸੀ। ਇਸ ਕਰਕੇ ਮੈਂ ਘਰਦਿਆਂ ਨੂੰ ਬਾਹਲਾ ਨਹੀਂ ਕਿਹਾ ਵੀ ਬਾਹਰ ਚੱਲ ਕੇ ਦੇਖਦੇ ਹਾਂ। ਫਿਰ ਬਾਕੀ ਮੇਰੇ ਫਾਦਰ ਸਾਹਿਬ ਗੱਲ ਕਰਨਗੇ।
ਕਿੱਧਰੋਂ ਆ ਰਹੇ ਸੀ, ਕਿੱਧਰੋਂ ਜਾ ਰਹੇ ਸੀ?
ਇਹ ਸਾਡੇ ਖੇਤਾਂ ਪਾਸੋਂ ਆ ਰਿਹਾ ਸੀਗਾ ਜੀ ਅਤੇ ਜਾਂ ਪਿੰਡ ਵੱਲ ਨੂੰ ਰਿਹਾ ਸੀਗਾ ਜੀ। ਹਾਂਜੀ।
ਕੋਈ ਨੁਕਸਾਨ ਕੀਤਾ ਹੈ?
ਨੁਕਸਾਨ ਤਾਂ ਬਾਹਲਾ ਕੁਛ ਖਾਸ ਨਹੀਂ ਕੀਤਾ ਜੀ, ਬਸ ਇੱਥੇ ਨੌਂਦਰਾਂ ਨੌਂਦਰਾਂ ਮਾਰ ਕੇ ਚਲਾ ਗਿਆ ਜੀ। ਮੈਨੂੰ ਪਤਾ ਲੱਗਿਆ ਜੀ ਜਦੋਂ ਕੁੱਤਾ ਭੌਂਕਿਆ ਕਰੀ ਜੀ ਅਤੇ ਇੱਥੇ ਦਹਾੜਿਆ ਕਰੀ। ਹਾਂਜੀ, ਇੱਕ ਆਵਾਜ਼ ਕੀਤੀ ਕੱਢੀ ਸੀ ਉਹਨੇ, ਉਹ ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ ਕਿਉਂਕਿ ਕੁੱਤਾ ਭੌਂਕਣ ਲੱਗ ਪਿਆ ਸੀ ਵਿੱਚ ਜੀ। ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਜੰਟ ਸਿੰਘ, ਪਿੰਡ ਦੇਵੀ ਵਾਲਾ। ਤੇ ਰਾਤ ਤਕਰੀਬਨ 10:58 ਤੇ ਇਹ ਵਾਰਦਾਤ ਹੋਈ ਹੈ। 10:58 ਤੇ ਜਦੋਂ ਕੁੱਤਾ ਭੌਂਕਿਆ ਤੇ ਮੇਰੇ ਲੜਕੇ ਨੇ ਉੱਠ ਕੇ ਦੇਖਿਆ ਗੇਟ ਦੇ ਉੱਪਰ ਦੀ, ਇਹਨੇ ਕੋਸ਼ਿਸ਼ ਕੀਤੀ ਦੇਖਣ ਦੀ ਤੇ ਉਸ ਤੋਂ ਬਾਅਦ ਇਹ ਸਾਡੇ ਕੋਲੇ ਗਿਆ ਤੇ ਉਸ ਤੋਂ ਬਾਅਦ ਅਸੀਂ ਉਸ ਜਾਨਵਰ ਤੋਂ ਡਰ ਗਏ। ਅਸੀਂ ਬਾਹਰ ਨਿਕਲ ਕੇ ਦੁਬਾਰਾ ਤਾਂ ਨਹੀਂ ਦੇਖਿਆ, ਨਾ ਹੀ ਅਸੀਂ ਕੋਠੇ ਚੜ੍ਹੇ, ਕਿਉਂਕਿ ਸਾਨੂੰ ਇਸ ਦਾ ਡਰ ਹੈ ਵੀ ਚੀਤਾ ਕਿਸਮ ਦਾ ਜਾਨਵਰ ਆ, ਚੀਤਾ ਇੱਕ ਛਲਾਂਗ ਲਗਾ ਕੇ ਕੋਠੇ 'ਤੇ ਵੀ ਚੜ੍ਹ ਜਾਂਦਾ। ਇਸ ਕਾਰਨ ਸਾਨੂੰ ਮਤਲਬ ਉਸ ਤੋਂ ਬਾਅਦ ਅਸੀਂ ਇਕੱਲੇ ਫੋਨ 'ਤੇ ਹੀ ਗੱਲਬਾਤ ਕੀਤੀ ਲੋਕਾਂ ਨਾਲ, ਹੋਰ ਅਸੀਂ ਮਤਲਬ ਕੋਈ ਨਹੀਂ। ਹਾਂ, ਗੇਟ 'ਤੇ ਉਹਨੇ ਖੜਕਾ ਕੀਤਾ ਸੀਗਾ, ਹਾਂ, ਨੌਂਦਰਾਂ ਮਾਰੀਆਂ ਸੀ ਤੇ ਉਸ ਤੋਂ ਬਾਅਦ ਹਾਂਜੀ, ਹਾਂ, ਖੇਤ 'ਚ ਪੈੜਾਂ ਹੈਗੀਆਂ ਜੀ ਕਾਫੀ, ਜਿਹੜਾ ਤੜਕੇ ਅਸੀਂ ਦੇਖੀਆਂ, ਬੀੜ ਵਾਲੇ ਪਾਸੋਂ ਆਇਆ ਸੀ ਤੇ ਇਹ ਤਕਰੀਬਨ ਪਿੰਡ ਵਾਲੇ ਪਾਸੇ ਗਿਆ ਉਹ।
ਬੀੜ ਵਾਲੇ ਪਾਸੋਂ ਆਇਆ।
ਕੋਈ ਸੀਸੀਟੀਵੀ 'ਚ ਵੀ ਆਇਆ ਇਹ?
ਠੀਕ ਹੈ। ਨਹੀਂ, ਸੀਸੀਟੀਵੀ ਕੈਮਰੇ ਸਾਡੇ ਨਹੀਂ ਲੱਗੇ ਗਏ।
ਬੀੜ ਚ ਆਇਆ, ਬੀੜ ਚ।
ਬੀੜ 'ਚ ਸੀਸੀਟੀਵੀ ਕੈਮਰਿਆਂ ਦੇ ਵਿੱਚ ਆਇਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਸ ਨੂੰ ਕੀਤਾ ਜਾਵੇ, ਕਿਉਂਕਿ ਇਸ ਜਾਨਵਰ ਦਾ ਜਾਨੀ ਨੁਕਸਾਨ ਵੀ ਕਰ ਸਕਦਾ ਕਿਸੇ ਦਾ, ਫਿਰ ਉਹ ਸਮੱਸਿਆ ਵੱਡੀ ਖੜ੍ਹੀ ਹੋ ਸਕਦੀ ਹੈ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਪਿੰਡ ਸਹਿਣ ਚ।
ਜੋ ਸੀਸੀਟੀਵੀ ਫੁਟੇਜ ਵੇਖੀ ਆ, ਜੋ ਅਸੀਂ ਬਾਹਰ ਉਹਨਾਂ ਦੇ ਜ਼ਮੀਨਾਂ ਦੇ ਵਿੱਚ ਜਿਹੜੇ ਉਹਨਾਂ ਦੇ ਪੱਗ ਮਰਕ ਵੇਖੇ ਨੇ, ਜਿਹਨਾਂ ਨੂੰ ਪੈਰ ਕਹਿ ਸਕਦੇ ਹਾਂ ਆਪਾਂ, ਉਹਦੇ ਸਾਨੂੰ ਇਹ ਲੱਗ ਰਿਹਾ ਕਿ ਇਹ ਇੱਕ ਜੰਗਲ ਕੈਟ ਹੈ ਜੀ, ਕੋਈ ਬਿੱਲੀਆਂ ਦੀ ਜੰਗਲੀ ਬਿੱਲੀ ਟਾਈਪ ਦਾ ਜਿਵੇਂ ਕਿਸਮ ਹੈਗੀ ਆ। ਸੋ ਇਹਦੇ ਵਿੱਚ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ ਗੀ। ਜੇ ਫਿਰ ਵੀ ਜੇ ਕਿਸੇ ਨੂੰ ਮਤਲਬ ਆਪਣੀ ਅਬਜ਼ਰਵੇਸ਼ਨ ਰੱਖਣ, ਜੇ ਕਿਤੇ ਨੂੰ ਕਿਤੇ ਦੇਖਿਆ ਜਾਂਦਾ, ਦੁਬਾਰਾ ਦੇਖਿਆ ਜਾਂਦਾ, ਤਾਂ ਜਿਹੜਾ ਮੌਕੇ ਦੇ ਜਿਹੜੇ ਫੋਰੈਸਟ ਰੇਂਜ ਅਫਸਰ ਹੈਗੇ ਨੇ ਫਰੀਦਕੋਟ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਆਉਂਦੀ, ਉਹਨਾਂ ਨਾਲ ਤੁਰੰਤ ਤਾਲਮੇਲ ਕੀਤਾ ਜਾਵੇ।
ਸਰ, ਸੀਸੀਟੀਵੀ ਦੇ ਵਿੱਚ ਕਿਸ ਤਰ੍ਹਾਂ ਦਾ ਲੱਗ ਰਿਹਾ ਜਾਨਵਰ ਇਹ?
ਸੀਸੀਟੀਵੀ ਦੇ ਫੁਟੇਜ ਦੇ ਵਿੱਚ ਤਾਂ ਕਲੀਅਰ ਹੈਗਾ ਕਿ ਇਹ ਲੈਪਰਡ ਤੇ ਜਿਹੜਾ ਟਾਈਗਰ ਨਹੀਂ ਹੈਗਾ ਜੀ।
ਉਹਦੇ 'ਤੇ ਜੰਗਲ ਕੈਟ ਹੀ ਲੱਗ ਰਹੀ ਹੈ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਰੈਸਕਿਊ ਆਪਰੇਸ਼ਨ ਕੀਤੇ ਜਾ ਰਹੇ?
ਸਾਡੇ ਕੋਲ ਰੈਸਕਿਊ ਪਿੰਜਰਾ ਹੈਗਾ ਜੀ, ਉਹ ਸਾਡੇ ਕੋਲ ਹੋਰ ਕਿਟਸ ਹੁੰਦੀਆਂ ਨੇ ਰੈਸਕਿਊ ਕਿਟਸ, ਉਹ ਅਸੀਂ ਇੱਥੇ ਲਾ ਕੇ ਚੱਲੇ ਹਾਂ। ਸੋ ਕੋਈ ਵੀ ਗੱਲਬਾਤ ਹੋਊਗੀ ਜਿਹੜਾ ਲੋਕਲ ਫੋਰੈਸਟ ਡਿਪਾਰਟਮੈਂਟ ਉਹ ਤਾਂ ਕਾਰਵਾਈ ਕਰੇਗਾ ਜੀ।
ਲੋਕਾਂ ਵਿੱਚ ਕਾਫੀ ਡਰ ਦਾ ਮਾਹੌਲ।
ਨਹੀਂ, ਡਰ ਦਾ ਮਾਹੌਲ ਨਹੀਂ ਰੱਖਣਾ ਜੀ। ਉਹ ਤਾਂ ਮਤਲਬ ਗੱਲ ਅੱਗੇ ਦੇ ਅੱਗੇ ਵਧੀ ਜਾਂਦੀ ਹੈ। ਜਿਵੇਂ ਅਸੀਂ ਮੌਕੇ 'ਤੇ ਜੋ ਮੈਂ ਆਸੇ ਪਾਸੇ ਆਪਣੇ ਭਰਾਵਾਂ ਤੋਂ ਪਤਾ ਕੀਤਾ, ਕੋਈ ਇੱਥੇ ਤਾਜ਼ਾ ਨੁਕਸਾਨ ਕਿਤੇ ਨਹੀਂ ਹੈਗਾ ਜੀ, ਨਾ ਕਿਸੇ ਦਾ ਕੋਈ ਡੰਗਰ ਨੂੰ ਕੋਈ ਜਾਨਵਰ ਪਿਆ, ਨਾ ਕਿਸੇ ਦਾ ਕੋਈ ਬੱਕਰੀ ਜਾਂ ਕਿਤੇ ਉਹ ਨੁਕਸਾਨ ਹੋਇਆ ਹੈਗਾ। ਸੋ ਇਹੋ ਜਿਹਾ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈਗੀ ਜੀ। ਹਾਂ, ਹਾਲੇ ਤੱਕ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਤੇ ਅਗਰ ਇਸ ਤਰ੍ਹਾਂ ਦਾ ਕੋਈ ਜਾਨਵਰ ਨਜ਼ਰ ਆਉਂਦਾ ਤੇ ਕਿਸ ਤਰ੍ਹਾਂ ਦੇ ਤੁਹਾਨੂੰ ਸੰਪਰਕ ਕਰਨ?
ਜਿਹੜਾ ਇੱਥੋਂ ਕਰੰਟ ਜਿਹੜਾ ਫੋਰੈਸਟ ਡਿਪਾਰਟਮੈਂਟ ਜਿਹੜੇ ਤੇ ਇਹਨਾਂ ਦੀ ਡਿਊਟੀ ਹੈਗੀ ਹੈ, ਮੌਕੇ 'ਤੇ ਅਫਸਰ ਤੈਨਾਤ ਨੇ, ਰੇਂਜ ਅਫਸਰ ਫਰੀਦਕੋਟ ਅਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਉਹਨਾਂ ਤੁਰੰਤ ਤਾਲਮੇਲ ਕੀਤਾ ਜਾਵੇ। ਜੇ ਸਾਡੀ ਲੋੜ ਨਾ ਪਵੇਗੀ ਜ਼ਰੂਰ ਪਹੁੰਚਾਂਗੇ।